ਲਓ ਵੀ ਮਿੱਤਰ ਪਿਆਰਿਓ, ਅੱਜ ਆਪਾਂ ਇਹਦੀ ਬਿਜਾਈ ਕੀਤੀ ਹੈ chicory gold। ਇਹ ਕਾਸ਼ਨੀ ਕਹਿੰਦੇ ਨੇ ਇਹਨੂੰ, ਹਾਂ ਬਾਕੀ ਤੁਸੀਂ ਪੜ੍ਹ ਸਕਦੇ ਹੋ, ਗੁੱਡਵਿਲ ਕੰਪਨੀ ਦਾ। ਇਹਦੇ ਵਿੱਚ ਸੌ ਗ੍ਰਾਮ ਬੀਜ ਹੁੰਦਾ, ਬਹੁਤ ਬਰੀਕ, ਅਤੇ ਇੱਕ ਕਨਾਲ ਦਾ ਹੁੰਦਾ ਇਹ। ਆਪਾਂ ਵੈਸੇ ਤੁਹਾਨੂੰ ਮੈਂ ਜਗ੍ਹਾ ਦਿਖਾਉਣਾ, ਅੱਧੀ ਕੁ ਕਨਾਲ 'ਚ ਪਾਇਆ ਇਹ, ਜਗ੍ਹਾ ਘੱਟ ਸੀ। ਅਤੇ ਅੱਗੇ ਅੱਗੇ ਤੁਹਾਨੂੰ ਇਹਦਾ ਰਿਜ਼ਲਟ ਦੱਸਾਂਗੇ। ਅੱਜ ਤਰੀਕ ਹੈ ਸੱਤ ਗਿਆਰਾਂ ਦੋ ਹਜ਼ਾਰ ਪੱਚੀ ਅਤੇ ਹੁਣ ਮੈਂ ਤੁਹਾਨੂੰ ਜਗ੍ਹਾ ਦਿਖਾਉਣਾ ਅੱਗੇ ਜਾ ਕੇ। ਆਹ ਦੇਖ ਲਓ ਜੀ, ਚਾਰ ਕਰਮਾਂ ਦਾ ਕਿਆਰਾ ਹੈਗਾ ਚੌੜਾ, ਅਤੇ ਲਗਭਗ ਪੱਚੀ ਕਰਮਾਂ ਦਾ ਉੱਧਰ ਨੂੰ। ਮੈਂ ਸਾਰਾ ਬੀਜ ਇਹਦੇ ਵਿੱਚ ਹੀ ਪਾ ਤਾ, ਕਿਉਂਕਿ ਆਪਾਂ ਟਰਾਇਲ ਜਿਹਾ ਹੀ ਲਾਇਆ ਇਹ। ਅੱਗੇ ਨੂੰ ਦੇਖਦੇ ਹਾਂ ਕਿਵੇਂ ਹੋਊਗਾ, ਫਿਰ ਜ਼ਿਆਦਾ ਬੀਜ ਲਿਆ ਕਰਾਂਗੇ। ਤੁਹਾਨੂੰ ਦਿਖਾ ਤਾ, ਆਹ ਦੇਖੋ। ਅਤੇ ਇਹ ਜਿਵੇਂ ਬਰਸੀਨ ਬੀਜੀ ਦਾ, ਉਹ ਥੋੜ੍ਹਾ ਜਿਹਾ ਬਰਸੀਨ ਵੀ ਪਰਾਂ ਬੀਜਿਆ ਇੱਕ ਕਿਆਰਾ, ਅਤੇ ਉਵੇਂ ਹੀ ਇਹ ਬੀਜ ਬਾਹਲਾ ਬਰੀਕ ਹੁੰਦਾ। ਆਪਾਂ ਨੂੰ ਗਿੱਲੀ ਮਿੱਟੀ ਲੈ ਕੇ ਥੋੜ੍ਹਾ ਜਿਹਾ ਉਹਦੇ ਵਿੱਚ ਮਲ ਕੇ ਅਤੇ ਪਾਣੀ ਲਾ ਕੇ ਛਿੱਟਾ ਦੇ ਤਾ ਸੀਗਾ। ਹੁਣ ਦੇਖੋ ਪਹਿਲੀ ਵਾਰ ਕਦੋਂ ਦਊਗਾ ਅਤੇ ਕਿੰਨੇ ਦਿਨਾਂ ਬਾਅਦ ਉੱਗਦਾ। ਸਾਰੀ ਜਾਣਕਾਰੀ ਆਪਾਂ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ ਜਿਹਨੇ ਨਹੀਂ ਕੀਤਾ ਹਜੇ ਤੱਕ। pendu food ਹੈ ਅਤੇ ਸਾਰੀ ਜਾਣਕਾਰੀ ਇੱਥੇ ਦੇਵਾਂਗੇ। ਪਹਿਲਾਂ ਆਪਾਂ ਗਰਮੀਆਂ ਵਾਲਾ ਉਹ ਬਰਸੀਮ ਲਾਇਆ ਸੀਗਾ, ਜਿਹਨੂੰ ਵੇਲ ਵਾਲਾ ਸਾਗ ਕਹਿ ਦਿੰਦੇ ਨੇ, ਅਤੇ ਉਹਦੀਆਂ ਅਸੀਂ ਅੱਠ ਵਾਢਾਂ ਵੱਢ ਲਈਆਂ ਸੀ। ਫਿਰ ਆਹ ਹੁਣ ਕਣਕ ਬੀਜਣ ਕਰਕੇ ਬਰਸੀਨ ਆਹ ਪਹੀ ਦੇ ਨੇੜੇ ਲਿਆਂਦਾ, ਇੱਥੇ ਆਹ ਪਹੀਆਂ ਨੇ ਸਾਡੀਆਂ, ਇੱਥੇ ਰਸਤਾ ਖੁੱਲ੍ਹਾ ਅਤੇ ਚੱਕਣੇ ਚਕਾਉਣੇ ਇਕੱਲਾ ਬੰਦਾ ਵੀ ਸੌਖਾ। ਪਹਿਲਾਂ ਉਹ ਕਿੰਨੂਆਂ ਦੇ ਨਾਲ ਸੀ ਪਰਾਂ, ਉਹ ਆਪਾਂ ਵਾਹਤੀ ਵੇਲ। ਆਹ ਖੱਤੇ ਦੇ ਵਿੱਚ ਮੇਰੀ ਉਹ ਵੇਲ ਬੂਟੀ ਸੀਗੀ, ਜਿਹਨੂੰ ਆਪਾਂ ਗਰਮੀ ਵਾਲਾ ਬਰਸੀਨ ਕਹਿੰਦੇ ਨੇ। ਆਹ ਦੇਖੋ, ਜਿੱਥੇ ਕਿਤੇ ਬਚ ਗਿਆ ਉਵੇਂ ਹੀ ਖੜ੍ਹਾ ਹਜੇ। ਆਹ ਮਾੜਾ ਮੋਟਾ ਪਾੜਾ ਰਹਿ ਗਿਆ ਜਿੱਥੇ ਇੱਥੇ ਕਣਕ ਬੀਜਤੀ। ਆਹ ਦੇਖੋ, ਇਹ ਜਿਹੜਾ ਵਿੱਚ ਖੜ੍ਹਾ ਇਹਨੂੰ ਪੱਟਦੇ ਨਹੀਂ ਆਪਾਂ, ਇੰਨਾ ਕੁ ਸੀ ਆਪਣਾ। ਇਹਨੇ ਅੱਠ ਵਾਢਾਂ ਦੇਤੀਆਂ ਆਪਾਂ ਨੂੰ, ਇੱਕ ਮਈ ਦੀ ਬਿਜਾਈ ਸੀ, ਅੱਠ ਵਾਢਾਂ ਦੇਤੀਆਂ। ਐ ਨਜ਼ਾਰਾ ਹੀ ਆ ਗਿਆ। ਬਾਜਰੇ ਨੂੰ ਭੁੱਲ ਗਏ, ਨਾ ਚਰੀ ਬੀਜਾਂ ਗਾਹਾਂ ਨੂੰ ਮੈਂ, ਨਾ ਬਾਜਰਾ। ਬਹੁਤ ਹੀ ਨਜ਼ਾਰੇਦਾਰ, ਵੱਢਣਾ ਸੌਖਾ, ਚੱਕਣਾ ਸੌਖਾ। ਅਤੇ ਉਹਦੇ ਵਿੱਚ ਆਪਾਂ ਉਹ ਬੀਜੀ ਹੈ ਕਾਸ਼ਨੀ, ਜਿਹਨੂੰ ਕਹਿੰਦੇ ਨੇ chicory gold, goodwill company ਦੀ। ਅਤੇ ਨਾਲ ਦੀ ਨਾਲ ਜਿਵੇਂ ਇਹਦਾ ਜਰਮੀਨੇਸ਼ਨ ਹੋਊਗਾ, ਫਿਰ ਆਪਾਂ ਤੁਹਾਨੂੰ ਅਗਲੀ ਵੀਡੀਓ 'ਚ ਸਾਰਾ ਕੁਝ ਦੱਸਾਂਗੇ।